ਜੇ ਅਸੀਂ ਰੱਬ ਦੀ ਸੇਵਾ ਕਰਨੀ ਆ ਨਾ, ਤੇ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਦੀ ਸੇਵਾ ਕਰੀਏ। ਰੱਬ ਤੇ ਬਾਅਦ ਵਿੱਚ ਹੈ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ। ਸੱਚ ਇਹ ਹੈ ਕਿ ਦੁਨੀਆ ਦੇ ਬਹੁਤਾਤ ਲੋਕ ਇੰਜ ਹੀ ਕਰਦੇ ਨੇ ਕਿ ਜੀਵਤ ਪਿੱਤਰ ਨਾ ਮਾਨੈ ਕੋਊ, ਮੂਏ ਸਰਾਧ ਕਰਾਹੀ, ਜਿਉਂਦਿਆਂ ਜੀ ਕੋਈ ਨਹੀਂ ਪੁੱਛਦਾ। ਬਹੁਤਾਤ ਹਾਲਾਤ ਐਸੇ ਨੇ। ਜਿਹੜੇ ਮਾਂ-ਬਾਪ ਦੀ ਸੇਵਾ ਕਰਦੇ ਉਹ ਧੰਨ ਨੇ, ਮਹਾਨ ਨੇ, ਪੂਜਨੀਕ ਨੇ, ਮੈਂ ਤੇ ਕਵਾਂਗਾ ਜਿਨ੍ਹਾਂ ਨੇ ਮਾਂ-ਬਾਪ ਦੀ ਸੇਵਾ ਕੀਤੀ ਹੈ। ਅਸੀਂ ਆਪਣੇ ਪਿਤਾ ਦੇ ਵਿੱਚ, ਆਪਣੀ ਮਾਂ ਦੇ ਵਿੱਚ ਰੱਬ ਨੂੰ ਨਹੀਂ ਵੇਖਿਆ, ਦੁਸ਼ਮਣਾਂ ਦੇ ਵਿੱਚੋਂ ਰੱਬ ਨੂੰ ਕਿੱਥੋਂ ਵੇਖ ਲਵਾਂਗੇ? ਉਹ ਤੇ ਭਾਈ ਕਨ੍ਹਈਆ ਜੀ ਨੇ ਨਾ, ਜੋ ਦੁਸ਼ਮਣਾਂ ਵਿੱਚ ਵੀ ਰੱਬ ਨੂੰ ਵੇਖ ਰਹੇ ਨੇ ਤੇ ਦੁਸ਼ਮਣਾਂ ਨੂੰ ਵੀ ਮੈਦਾਨੇ ਜੰਗ ਦੇ ਵਿੱਚ ਪਾਣੀ ਪਿਲਾ ਰਹੇ ਨੇ। ਸਾਨੂੰ ਤੇ ਆਪਣੇ ਮਾਤਾ ਪਿਤਾ ਵਿੱਚੋਂ ਰੱਬ ਨਹੀਂ ਦਿਖਿਆ, ਜੋ ਪ੍ਰਤੱਖ ਰੂਪ ਵਿੱਚ ਰੱਬ ਰੂਪ ਨੇ। ਗੁਰਬਾਣੀ ਵਿੱਚ ਕਿੰਨੇ ਥਾਵਾਂ ਤੇ ਇਹ ਬਚਨ ਆਏ ਕਿ ਹੇ ਪਰਮਾਤਮਾ, ਤੂੰ ਮੇਰਾ ਮਾਤਾ ਪਿਤਾ ਹੈ। ਸਾਨੂੰ ਰੱਬ ਵੇਖਣਾ ਹੋਵੇ ਤੇ ਅਸੀਂ ਕਿਹੋ ਜਿਹਾ ਕਵਾਂਗੇ, ਰੱਬ ਦਾ ਸੁਭਾਅ ਕੀ ਹੈ? ਜਿਵੇਂ ਮਾਤਾ ਪਿਤਾ ਦਾ ਸੁਭਾਅ ਹੈ। ਰਾਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨਾ ਰਾਖ ਸਮਾਇਆ। ਰਾਮਈਆ ਹਉ ਬਾਰਿਕ ਤੇਰਾ, ਹੇ ਪ੍ਰਮਾਤਮਾ ਮੈਂ ਤੇਰਾ ਬੱਚਾ ਹਾਂ। ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੇ। ਉਹ ਆਪ ਹੀ ਸਾਨੂੰ ਸਿਆਣੇ ਕਰਦਾ। ਜਦੋਂ ਅਸੀਂ ਗੁਰੂ ਕੋਲ ਆਉਂਦੇ ਨਾ ਤੇ ਅਸੀਂ ਸਿਆਣੇ ਬਣਦੇ ਹਾਂ। ਪਰ ਕਹਿੰਦੇ ਇੱਕ ਥੈਂ ਪੜ੍ਹ ਬੁੱਝੈ ਸਭ ਆਪੇ। ਇੱਕ ਤੇ ਉਹ ਨੇ ਜਿਹੜੇ ਗੁਰੂ ਕੋਲ ਆਣ ਕੇ ਪੜ੍ਹ ਕੇ ਸਮਝ ਜਾਂਦੇ ਨੇ ਵੀ ਸਾਰਿਆਂ ਵਿੱਚ ਪ੍ਰਮਾਤਮਾ ਹੈ। ਪਰ ਕਹਿੰਦੇ ਇੱਕ ਥਾਂ ਆਪੇ ਕਰੇ ਇਆਣੇ। ਇੱਕ ਉਹ ਵੀ ਨੇ ਗੁਰੂ ਕੋਲ ਆਣ ਕੇ ਵੀ ਰੱਬ ਤੱਕ ਪਹੁੰਚ ਹੀ ਨਹੀਂ ਪਾਉਂਦੇ, ਨਿਆਣੇ ਨੇ। ਜਿਵੇਂ ਸਕੂਲ ਦੇ ਵਿੱਚ ਕਈ ਬੱਚੇ ਜਾ ਕੇ ਵੀ ਅਨਪੜ੍ਹ ਹੀ ਰਹਿ ਜਾਂਦੇ ਨੇ। ਇਸੇ ਲਈ ਗੁਰੂ ਸਾਹਿਬ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਨੇ। ਜੇ ਸਾਡੇ ਕੋਲ ਗੁਰੂ ਦੀ ਮੱਤ ਨਹੀਂ, ਅਸੀਂ ਨਿਆਣੇ ਹਾਂ, ਸਾਰੀ ਜ਼ਿੰਦਗੀ ਨਿਆਣੇ ਹੀ ਰਵਾਂਗੇ। ਇੱਕ ਨਾ ਅੰਦਰ ਮਹਿਲ ਬੁਲਾਏ ਜਾਂ ਆਪ ਤੇਰੇ ਮਨ ਭਾਣੇ। ਕਹਿੰਦੇ ਜਿਹੜੇ ਰੱਬ ਨੂੰ ਭਾ ਜਾਂਦੇ, ਰੱਬ ਉਹਨਾਂ ਨੂੰ ਆਪਣੇ ਘਰ ਵਿੱਚ ਬੁਲਾ ਲੈਂਦਾ, ਆਪਣੇ ਨਾਲ ਮਿਲਾ ਲੈਂਦਾ ਹੈ। ਉਹਨਾਂ ਦੇ ਲਈ ਐਂਟਰੀ ਖੁੱਲ੍ਹੀ ਹੈ ਰੱਬ ਦੇ ਘਰ ਦੀ। ਉਹ ਜਿਹੜੇ ਰੱਬ ਦੇ ਮਨ ਨੂੰ ਭਾ ਗਏ, ਭਾਵ ਕੌਣ ਭਾਉਂਦੇ ਨੇ? ਭਗਤ ਤੇਰੇ ਮਨ ਭਾਵੰਦੇ, ਉਹ ਰੱਬ ਨੂੰ ਭਾ ਜਾਂਦੇ ਨੇ।